ਕਿ ਮਾਨਯੋਗ ਮੁੱਖ ਮੰਤਰੀ ਜੀ, ਤੁਸੀਂ ਅੱਜ ਟਵੀਟ ਕੀਤਾ ਹੈ ਕਿ ਜੀ ਚਰਨਜੀਤ ਚੰਨੀ ਆਪਣੇ ਭਤੀਜੇ ਭਾਣਜਿਆਂ ਦੇ ਪੁੱਛ ਲਵੇ, ਨਹੀਂ ਤਾਂ ਫਿਰ ਇਕੱਤੀ ਤਰੀਕ ਕਿਹੜੀ ਦੋ ਇਕੱਤੀ ਮਈ ਨੂੰ ਮੈਂ ਦੱਸਾਂਗਾ। ਯਾਰ, ਤਰੀਕਾ ਕਾਹਨੂੰ ਬੰਨ੍ਹਦਾ ਹੈ? ਇਹ ਜਿਹੜਾ ਭੰਡੀ ਪ੍ਰਚਾਰ ਹੈ, ਇਹ ਸੀਐਮ ਦਾ ਲੈਵਲ ਹੈ ਕਰਨ ਦਾ? ਸੀਐਮ ਕੋਲ ਕੋਈ ਦਰਖਾਸਤ ਆਈ ਹੈ, ਉਹਦੀ ਇਨਕੁਆਇਰੀ ਮਾਰ ਕਰੋ ਔਰ ਜੋ ਬਣਦਾ ਉਹਦਾ ਪਰਚਾ ਦਰਜ ਕਰੋ। ਇਹ ਜਿਹੜਾ ਟਵੀਟੋ ਟਵੀਟੀ ਖੇਲਣਾ, ਇਹਦਾ ਕੀ ਮਤਲਬ? ਤੁਸੀਂ ਮੇਰੇ ਖਿਲਾਫ ਤੁਹਾਡੇ ਕੋਲ ਜੋ ਸਬੂਤ ਹੈ, ਜੋ ਹੈ, ਮੈਂ ਆਪਣਾ ਪੱਖ ਗੁਰੂ ਘਰ ਦੇ ਵਿੱਚ ਪੇਸ਼ ਕਰ ਚੁੱਕਿਆ। ਉਹ ਧਰਤੀ ਚਮਕੌਰ ਸਾਹਿਬ ਦੀ, ਸ਼ਹੀਦਾਂ ਦੀ ਧਰਤੀ, ਜਿਹਦੇ ਵਾਸਤੇ ਅੱਲਾ ਯਾਰ ਖਾਨ ਨੇ ਕਿਹਾ, "गर एक हिंद में तीर्थ है यात्रा के लिए, कटाए बाप ने बच्चे जहां खुदा के लिए, चमक है मेहर की है चमकौर तेरे जर्रों में, सियारे यहीं से गए आसमां के लिए। ਉਸ ਧਰਤੀ ਤੇ ਝੂਠੀ ਸਹੁੰ ਕੋਈ ਖਾ ਹੀ ਨਹੀਂ ਸਕਦਾ, ਸਭ ਕੁਝ ਖਤਮ ਹੋ ਜਾਂਦਾ ਹੈ। ਔਰ ਮੈਂ ਉਸ ਧਰਤੀ ਦਾ ਉਪਾਸ਼ਕ ਹੈ, ਸਿਰ ਝੁਕਾਉਂਦਾ, ਉੱਥੇ ਸਭ ਕੁਝ ਮਿਲਿਆ ਹੈ। ਉਸ ਧਰਤੀ ਤੇ ਜਾ ਕੇ ਮੈਂ ਅਰਦਾਸ ਕਰਤੀ ਹੈ ਕਿ ਹੇ ਬਾਬਾ, ਜੇ ਮੈਂ ਗਲਤ ਹੈ ਤਾਂ ਤੂੰ ਮੈਨੂੰ ਚੱਕ, ਤਾਂ ਮੈਂ ਤੇਰਾ ਦੇਣਦਾਰ ਹੈ। ਮੈਂ ਇਸ ਗੱਲ ਦੀ ਸਹੁੰ ਖਾਧੀ ਹੈ ਕਿ ਮੇਰੇ ਪਾਸ ਹਜ਼ਾਰ ਬੰਦਾ ਆਉਂਦਾ ਹੈ, ਹਜ਼ਾਰਾਂ ਨੇ ਫੋਟੋਆਂ ਤਰਾਈਆਂ ਹੋਣਗੀਆਂ, ਹਜ਼ਾਰਾਂ ਨੇ ਨੌਕਰੀਆਂ ਮੰਗੀਆਂ ਹੋਣਗੀਆਂ, ਲੇਕਿਨ ਮੈਂ ਅੱਜ ਤੱਕ ਕਿਸੇ ਬਦਲੀ ਦੇ ਵਿੱਚ, ਕਿਸੇ ਨੌਕਰੀ ਦੇਣ ਵਾਸਤੇ ਕਿਸੇ ਨੂੰ ਇਹ ਨਹੀਂ ਕਿਹਾ ਕਿ ਤੂੰ ਜਾ ਕੇ ਮੇਰੇ ਭਤੀਜੇ ਭਾਣਜੇ ਨੂੰ ਮਿਲ ਲੈ, ਤਾਂ ਤੈਨੂੰ ਨੌਕਰੀ ਮਿਲੇਗੀ, ਤੂੰ ਪੈਸਿਆਂ ਦੀ ਗੱਲ ਕਰ ਲੈ। ਜੇ ਮੈਂ ਕਿਸੇ ਨੂੰ ਕਿਹਾ ਹੋਵੇ ਤਾਂ ਮੈਂ ਗੁਰੂ ਘਰ ਦਾ ਪਹਿਲਾਂ ਦੇਣਦਾਰ ਹਾਂ, ਲੋਕਾਂ ਦਾ ਦੇਣਦਾਰ ਹਾਂ, ਮੈਨੂੰ ਜਿਹੜੀ ਮਰਜ਼ੀ ਜੇਲ੍ਹ 'ਚ ਦੇਣਾ, ਅੰਦਰ ਦਿਓ। ਲੇਕਿਨ ਇਹ ਜਿਹੜੇ ਝੂਠੇ ਟਵੀਟੋ ਟਵੀਟੀ ਖੇਲਣਾ ਬੰਦ ਕਰੋ। ਜੋ ਤੁਹਾਡੇ ਪਾਸ ਹੈ, ਇਕੱਤੀ ਤਰੀਕ ਉਡੀਕਣ ਦੀ ਲੋੜ ਨਹੀਂ ਹੈ, ਲਿਆਓ ਔਰ ਥੱਲੇ ਇਨਵੈਸਟੀਗੇਸ਼ਨ ਏਜੰਸੀ ਨੂੰ ਦਿਓ ਜਿਹਨੂੰ ਦੇਣਾ ਤੁਸੀਂ। ਜਿਹੜਾ ਕਿਸੇ ਨੇ ਪੈਸਾ ਦਿੱਤਾ ਲਿਆ ਹੈ, ਉਹਦੇ ਮੁਤਾਬਕ ਪਰਚਾ ਦਰਜ ਕਰੋ। ਇਹ ਕਿਆ ਗੱਲ ਹੈ? ਐਸੀ ਹਜ਼ਾਰਾਂ ਬੰਦਿਆਂ ਨੂੰ ਨੌਕਰੀਆਂ ਦਿੱਤੀਆਂ ਜਦ ਮੈਂ ਟੈਕਨੀਕਲ ਐਜੂਕੇਸ਼ਨ ਮਿਨਿਸਟਰ ਸੀਗਾ। ਨੌਕਰੀਆਂ ਦੇ ਕੇ ਉਹਨਾਂ ਨੂੰ ਪੋਸਟਿੰਗ ਦੇਣੀ ਹੁੰਦੀ ਸੀ, ਉਹਨਾਂ ਨੂੰ ਉਹਨਾਂ ਦੀ ਮਤਲਬ ਜਿੱਥੇ ਲੱਗਣਾ ਉਹ ਜਗ੍ਹਾ ਦੇਣੀ ਹੁੰਦੀ ਸੀ। ਮੈਂ ਅਸੂਲ ਪਤਾ ਕਿਆ ਰੱਖਿਆ ਹੋਇਆ ਸੀ ਕਿ ਜੀ ਸਬਜੈਕਟ ਵਾਈਜ਼ ਬੰਦੇ ਬੁਲਾਉਣੇ, ਇੱਕ ਸਬਜੈਕਟ ਦੇ ਚਾਲੀ, ਪੰਜਾਹ ਜਾਂ ਸੌ ਬੰਦਾ ਹੁੰਦਾ ਸੀ। ਜਿੰਨੇ ਹੈਗੇ ਆਪਣੇ ਬੜੇ ਕਮਰੇ 'ਚ ਵਾੜ ਲੈਣੇ, ਉਹਨਾਂ ਨੂੰ ਦੱਸ ਦੇਣਾ ਕਿ ਆਹ ਲਿਸਟ ਹੈ, ਇਕੱਲੇ ਇਕੱਲੇ ਨੂੰ ਲਿਸਟ ਦੇ ਦਿੱਤੀ ਸੀ। ਇਹ ਗੱਲ ਦਾ ਸਬੂਤ ਪੰਜਾਬ ਦੇ ਲੈਕਚਰਰ ਦੇਣਗੇ ਤੁਹਾਨੂੰ, ਜਿਨ੍ਹਾਂ ਦੀ ਪਿਛਲੇ ਪੰਜ ਸਾਲਾਂ 'ਚ ਨੌਕਰੀ ਲੱਗੀ ਹੈ, ਚਾਹੇ ਉਹ ਦੋ ਸੌ ਹੈ, ਚਾਹੇ ਪੰਜ ਸੌ ਹੈ, ਚਾਹੇ ਹਜ਼ਾਰ ਹੈ, ਚੈੱਕ ਕਰ ਲਿਓ। ਪੱਤਰਕਾਰ ਸਾਹਿਬਾਨ ਵੀ ਕਰ ਲੈਣ, ਪੰਜਾਬ ਦੇ ਲੋਕ ਵੀ ਕਰ ਲੈਣ। ਔਰ ਮੇਰੇ ਬਾਰੇ ਇਹ ਗੱਲ ਮਸ਼ਹੂਰ ਹੋਈ ਸੀ ਜਿਹੜਾ ਕਿ ਮੇਰਾ ਭੰਡੀ ਪ੍ਰਚਾਰ ਹੋਇਆ ਸੀ ਉਸ ਟਾਈਮ ਵੀ ਕਿ ਜੀ ਚੰਨੀ ਨੇ ਟਾਸ ਪਾ ਕੇ ਨੌਕਰੀ ਉਹ ਪੋਸਟਿੰਗ ਦਿੱਤੀ, ਟਾਸ ਪਾ ਕੇ। ਤੁਹਾਡੇ ਯਾਦ ਹੋਏਗਾ ਸਾਰਿਆਂ ਦੇ। ਉਹ ਟਾਸ ਕਿਸ ਤਰ੍ਹਾਂ ਪਈ ਸੀ, ਉਹ ਵੀ ਦੱਸ ਦਿੰਦਾ। ਬੰਦੇ ਹੈਗੇ ਸੀ ਪੰਜਾਹ ਸੱਠ ਜਿਨ੍ਹਾਂ ਨੂੰ ਪੋਸਟਿੰਗ ਦੇਣੀ ਸੀ, ਨਵੀਂ ਨੌਕਰੀ ਮਿਲੀ ਸੀ। ਮੈਂ ਉਹਨਾਂ ਨੂੰ ਕਿਹਾ ਵੀ ਆਹ ਕਾਗਜ਼ ਆ ਭਾਈ, ਆਹ ਇੱਥੇ ਇੱਕ ਜਗ੍ਹਾ ਹੈਗੀ ਹੈ, ਜਲੰਧਰ ਹੈਗੀ, ਲੁਧਿਆਣੇ ਹੈਗੀ ਹੈ, ਫਿਰੋਜ਼ਪੁਰ ਹੈਗੀ ਹੈ, ਤੁਸੀਂ ਆਪਣਾ ਭਰ ਦਿਓ। ਸਾਰਿਆਂ ਨੇ ਆਪਣਾ ਭਰ ਭਰ ਕੇ ਨੌਕਰੀ ਲੈ ਲਈ ਆਪਣੇ ਘਰ ਦੇ ਨੇੜੇ। ਮੈਂ ਕਿਹਾ ਘਰ ਦੇ ਨੇੜੇ ਮਾਸਟਰ ਪੜ੍ਹਾਏਗਾ ਤਾਂ ਚੰਗਾ ਪੜ੍ਹਾਏਗਾ, ਆਪਣੀ ਮਰਜ਼ੀ ਨਾਲ ਭਰੋ। ਸਾਰਿਆਂ ਨੇ ਆਪਣੀ ਮਰਜ਼ੀ ਨਾਲ ਭਰਾਤੀ, ਦੋ ਬੰਦੇ ਅੜ ਗਏ, ਕਹਿੰਦੇ ਜੀ ਸਾਨੂੰ ਤਾਂ ਪਟਿਆਲਾ ਹੀ ਚਾਹੀਦਾ। ਮੈਂ ਕਿਹਾ ਵੀਰੇ, ਆਪਣਾ ਫੈਸਲਾ ਆਪ ਕਰ ਲਓ, ਮੇਰੇ ਪਰ ਗੱਲ ਨਾ ਪਾਓ, ਬਾਹਰ ਜਾ ਕੇ ਕਰ ਲਓ, ਕਿਸੇ ਨੂੰ ਵਿੱਚ ਪਾ ਲਓ। ਕਹਿੰਦੇ ਜੀ ਸਾਡਾ ਫੈਸਲਾ ਨਹੀਂ ਹੁੰਦਾ, ਇਹ ਵੀ ਕਹਿੰਦਾ ਪਟਿਆਲਾ ਲੈਣਾ, ਮੈਂ ਵੀ ਕਹਿੰਦਾ ਪਟਿਆਲਾ ਲੈਣਾ। ਮੈਂ ਕਿਹਾ ਫਿਰ ਮੇਰੇ ਪਾਸ ਤਾਂ ਇੱਕੋ ਰਸਤਾ ਹੈ ਵੀ ਮੈਂ ਟਾਸ ਪਾ ਦਿੰਦਾ, ਦੋਨਾਂ ਦੇ ਨੰਬਰ ਬਰਾਬਰ, ਸਭ ਕੁਝ ਬਰਾਬਰ। ਮੈਂ ਟਾਸ ਪਾਤੀ, ਜਿਹਦਾ ਹੈੱਡ ਆ ਗਿਆ ਉਹਨੂੰ ਪਟਿਆਲਾ ਦੇਤਾ, ਜਿਹਦਾ ਟੇਲ ਆ ਗਿਆ ਉਹਨੂੰ ਪਰਲੇ ਪਾਸੇ ਦੂਸਰਾ ਸਟੇਸ਼ਨ ਦੇਤਾ। ਇਸ ਤਰ੍ਹਾਂ ਤਾਂ ਚਰਨਜੀਤ ਚੰਨੀ ਨੌਕਰੀਆਂ ਦੀ ਪੋਸਟਿੰਗਾਂ ਦਿੰਦਾ ਰਿਹਾ ਹੈ। ਔਰ ਜਿੰਨੇ ਨੌਕਰੀ ਲੱਗੇ ਐ, ਇੰਪਲਾਈਮੈਂਟ ਜਨਰੇਸ਼ਨ ਮੇਰੇ ਪਾਸ ਡਿਪਾਰਟਮੈਂਟ ਸੀ ਪੰਜਾਬ ਦੇ ਵਿੱਚ, ਜਿਹੜੇ ਇਸ ਟਾਈਮ ਲੱਗੇ ਹੋਏ ਐ, ਜਿਹੜੇ ਨੂੰ ਨਹੀਂ ਮਿਲੀ ਤੁਸੀਂ ਉਹਦਾ ਰੌਲਾ ਪਾਉਂਦੇ ਹੋ ਨਾ, ਦਿੱਤੀ ਹੋ ਨਹੀਂ ਜਿਹਨੂੰ, ਜਿਹਤੇ ਕੁਝ ਲਿਆ ਨਾ ਦਿਆ ਉਹਦਾ ਰੌਲਾ ਪਾਉਂਦੇ ਨਾ ਤੁਸੀਂ। ਮੈਂ ਕਹਿ ਰਿਹਾ ਜਿਨ੍ਹਾਂ ਨੂੰ ਮੈਂ ਦਿੱਤੀ ਹੈ ਨੌਕਰੀ, ਉਹਨਾਂ ਕੋਲ ਜਾ ਕੇ ਪੁੱਛੋ ਗੁਰਦੁਆਰੇ ਵਾੜ ਕੇ ਸਹੁੰ ਖਿਲਾ ਕੇ ਕਿ ਕਿਸੇ ਤੇ ਪੈਸਾ ਲਿਆ ਚੰਨੀ ਨੇ, ਕਿਸੇ ਨੂੰ ਆਪਣੇ ਭਤੀਜੇ ਕੋਲ ਭੇਜਿਆ? ਹਜ਼ਾਰਾਂ ਬੰਦਿਆਂ ਨੂੰ ਪੋਸਟਿੰਗਾਂ ਦਿੱਤੀਆਂ ਜਿਹਨਾਂ ਨੂੰ ਨੌਕਰੀ ਮਿਲੀ ਸੀ, ਉਹਨਾਂ ਨੂੰ ਪੁੱਛੋ ਨਾ ਕਿ ਯਾਰ ਟਾਸ ਪਾ ਕੇ ਦਿੰਦਾ ਰਿਹਾ ਚੰਨੀ ਨੌਕਰੀਆਂ ਔਰ ਪੋਸਟਿੰਗਾਂ। ਅਰੇ ਇਹ ਗੱਲ ਅੱਜ ਦੀ ਨਹੀਂ ਹੈ ਕਿ ਨਵੀਂ ਨਹੀਂ ਬਣਾ ਲਈ, ਤਿੰਨ ਸਾਲ ਪਹਿਲਾਂ ਇਹ ਗੱਲ ਸਾਰੇ ਹਿੰਦੁਸਤਾਨ 'ਚ ਪ੍ਰਚਾਰੀ ਗਈ ਸੀ। ਮੇਰੀ ਟੌਸ ਦਿਖਾਈ ਜਾਂਦੇ ਸੀ ਕਿ ਦੱਸੋ ਮੰਤਰੀ ਨੇ ਟੌਸ ਪਾਈ ਕਿਸੇ ਦੀ ਨੌਕਰੀ ਦੇਣੇ ਵਾਸਤੇ, ਅੱਜ ਕੰਮ ਆ ਰਹੀ ਹੈ। ਜਿਹੜਾ ਮੰਤਰੀ ਟੌਸ ਪਾ ਕੇ ਨੌਕਰੀਆਂ ਦੀਆਂ ਪੋਸਟਿੰਗਾਂ ਦਿੰਦਾ ਹੋਵੇ, ਉਹਨੂੰ ਤੁਸੀਂ ਐਲੀਗੇਸ਼ਨ ਲਗਾ ਰਹੇ ਹੋ ਭਗਵੰਤ ਮਾਨ ਜੀ ਕਿ ਜੀ ਤੂੰ ਜਾ ਕੇ ਤੂੰ ਆਪਣੇ ਭਤੀਜੇ ਕੋਲ ਭੇਜਿਆ। ਕਿਆ ਉਹ ਟਾਸ ਵਾਲਿਆਂ ਨੂੰ ਨਹੀਂ ਸੀ ਭੇਜ ਸਕਦਾ ਭਤੀਜੇ ਕੋਲ? ਉਸ ਟਾਈਮ ਵੀ ਸੈਂਕੜੇ ਬੰਦਿਆਂ ਨੂੰ ਪੋਸਟਿੰਗਾਂ ਦਿੱਤੀਆਂ, ਕਿੰਨੇ ਵੀ ਪੈਸੇ ਮੰਗ ਸਕਦੇ ਸੀ, ਪਰ ਇੱਕ ਇਹ ਕਮਾਈ ਨਹੀਂ ਕਰੀ ਜ਼ਿੰਦਗੀ ਦੇ ਵਿੱਚ, ਨਾ ਇਹ ਸੋਚਿਆ, ਨਾ ਇੱਧਰ ਨੂੰ ਤੁਰੇ ਹੈ। ਆਪਣਾ ਜਿਗਰ ਤਪਾ ਕੇ, ਆਪ ਮਿਹਨਤ ਕਰਕੇ, ਆਪ ਟੈਂਟ ਲਗਾ ਕੇ, ਆਪ ਰਾਤਾਂ ਨੂੰ ਕੰਮ ਕਰਕੇ ਪੜ੍ਹਿਆ। ਅੱਜ ਤੱਕ ਮੇਰੀ ਫੀਸ ਨਹੀਂ ਲੱਗੀ ਕਦੇ ਕਾਲਜ ਦੇ ਵਿੱਚ, ਨਾ ਯੂਨੀਵਰਸਿਟੀ ਦੇ ਵਿੱਚ। ਭਗਵੰਤ ਮਾਨ ਜੀ ਸੁਣ ਲਓ ਤੁਸੀਂ, ਕਦੇ ਫੀਸ ਦੇ ਕੇ ਨਹੀਂ ਪੜ੍ਹਿਆ। ਪਹਿਲੀ ਵਾਰ ਜਦ ਖਾਲਸਾ ਕਾਲਜ ਗਿਆ, ਪਹਿਲੀ ਵਾਰ ਫੀਸ ਲੱਗੀ ਸੀ। ਉਸ ਤੋਂ ਬਾਅਦ ਸਪੋਰਟਸ ਬੇਸ ਤੇ ਪੜ੍ਹਦਾ ਰਿਹਾ। ਸਪੋਰਟਸ, ਜਿਹੜਾ ਬੰਦਾ ਆਪ ਸਪੋਰਟਸਮੈਨ ਹੋਵੇ, ਤਿੰਨ ਵਾਰ ਦਾ ਗੋਲਡ ਮੈਡਲਿਸਟ ਹੈ ਹੈਂਡਬਾਲ ਦਾ ਇੰਟਰਵਰਸਿਟੀ ਦੇ ਵਿੱਚ। ਪੂਰੇ ਹਿੰਦੁਸਤਾਨ ਦੀਆਂ ਯੂਨੀਵਰਸਿਟੀਆਂ ਦੇ ਵਿੱਚ, ਖਾਲਸਾ ਸਕੂਲ, ਕਾਲਜ, ਸਕੂਲ ਔਰ ਕਾਲਜ ਚੋਂ ਉੱਠ ਕੇ ਯੂਨੀਵਰਸਿਟੀ ਦੇ ਵਿੱਚ ਜਾ ਕੇ ਯੂਨੀਵਰਸਿਟੀ ਦਾ ਪਲੇਅਰ ਬਣਿਆ, ਗੋਲਕੀਪਰ ਰਿਹਾ ਯੂਨੀਵਰਸਿਟੀ ਦਾ ਲਗਾਤਾਰ ਛੇ ਸਾਲ, ਪਹਿਲਾਂ ਕਾਲਜ ਵਿੱਚ, ਫਿਰ ਯੂਨੀਵਰਸਿਟੀ ਦੇ ਵਿੱਚ ਛੇ ਸਾਲ ਯੂਨੀਵਰਸਿਟੀ ਦਾ। ਤਿੰਨ ਗੋਲਡ ਮੈਡਲਿਸਟ ਹੈ, ਗੋਲਡ ਮੈਡਲ ਹੈ ਮੇਰੇ ਕੋਲ ਪੰਜਾਬ ਯੂਨੀਵਰਸਿਟੀ ਦੇ। ਕਲਰ ਮਿਲਿਆ ਹੋਇਆ ਮੈਨੂੰ ਪੰਜਾਬ ਯੂਨੀਵਰਸਿਟੀ ਦਾ। ਮੈਂ ਇੰਟਰਨੈਸ਼ਨਲ ਖੇਡਣਾ ਸੀ ਇੰਡੀਆ ਦੀ ਟੀਮ ਵਿੱਚ, ਹੈਂਡਬਾਲ ਦਾ ਪਲੇਅਰ। ਮੇਰਾ ਮੋਢਾ ਡਿਸਲੋਕੇਟ ਹੋ ਗਿਆ, ਇਸ ਕਰਕੇ ਨਹੀਂ ਖੇਡ ਪਾਇਆ, ਨਹੀਂ ਅੱਜ ਇੰਟਰਨੈਸ਼ਨਲ ਪਲੇਅਰ ਵੀ ਹੁੰਦਾ। ਇਸ ਕਰਕੇ ਮੁੱਖ ਮੰਤਰੀ ਜੀ, ਖਿਡਾਰੀਆਂ ਦੀ ਕਿਹੜੀ ਇੱਜ਼ਤ ਹੁੰਦੀ ਹੈ ਨਾ, ਮੈਨੂੰ ਪਤਾ ਹੈ। ਹਾਕੀ ਦੇ ਪਲੇਅਰਾਂ ਨੂੰ ਜਾ ਕੇ ਪੁੱਛੋ, ਘਰ ਤੇ ਬੁਲਾ ਕੇ ਕਿਹਾ ਕਿ ਮੈਂ ਤੁਹਾਨੂੰ ਨੌਕਰੀ ਦੇਣੀ ਹੈ, ਜੇ ਨਹੀਂ ਮਿਲੀ ਤਾਂ ਆਓ ਲਓ। ਉਹਨਾਂ ਨੂੰ ਉਹਨੂੰ ਨਹੀਂ ਆਪਣੇ ਭਤੀਜੇ ਕੋਲ ਭੇਜ ਸਕਦਾ ਸੀ। ਪੰਜਾਬ ਦੇ ਹਾਕੀ ਦੇ ਪਲੇਅਰ ਜਿਹੜੇ ਇੰਟਰਨੈਸ਼ਨਲ ਖੇਲੇ, ਜਿਨ੍ਹਾਂ ਦੀ ਨੌਕਰੀ ਬਣਦੀ ਸੀ, ਉਹਨਾਂ ਨੂੰ ਚਰਨਜੀਤ ਚੰਨੀ ਨੇ ਦਿੱਤੀ ਹੈ ਨੌਕਰੀ, ਔਰ ਸਾਡੀ ਸਰਕਾਰ ਨੇ ਦਿੱਤੀ, ਸਾਰੀ ਕੈਬਨਿਟ ਨੇ ਦਿੱਤੀ। ਤੁਸੀਂ ਰੋਜ਼ ਐਲੀਗੇਸ਼ਨ ਲਗਾ ਦਿੰਦੇ ਹੋ ਮੇਰੇ ਤੇ, ਰੋਜ਼ ਮੇਰੇ ਤੇ ਭੰਡੀ ਪ੍ਰਚਾਰ ਕਰੀ ਜਾਂਦੇ ਹੋ, ਕਾਹਦੇ ਵਾਸਤੇ ਬਈ? ਇਹ ਗੱਲ ਨੂੰ ਤੁਸੀਂ ਮੀਡੀਆ ਟ੍ਰਾਇਲ ਬਣਾਇਆ ਹੋਇਆ, ਇਹ ਗੱਲ ਨੂੰ ਤੁਸੀਂ ਰੈਲੀਆਂ ਦਾ ਟ੍ਰਾਇਲ ਬਣਾਇਆ ਹੋਇਆ, ਟਵੀਟੋ ਟਵੀਟੀ ਕਰਦੇ ਹੋ। ਦੋ ਫੜ ਗਏ ਮੈਨੂੰ ਅੰਦਰ ਯਾਰ, ਮੈਂ ਘਰੇ ਸੌਂਦੇ। ਪਹਿਲਾਂ ਤੁਸੀਂ ਕਹਿੰਦੇ ਤੇ ਬਾਹਰ ਤੇ ਆਇਆ ਨਹੀਂ, ਆ ਜਾਵੇ, ਹੁਣ ਮੈਂ ਆਇਆ, ਮੈਂ ਦੇ ਦੋ ਅੰਦਰ ਜੇ ਮੈਂ ਉਹ ਕਰਿਆ ਹੋਇਆ ਕੁਛ। ਔਰ ਮੈਂ ਉਸ ਧਰਤੀ ਤੇ ਜਾ ਕੇ ਸਹੁੰ ਚੁੱਕੀ ਹੈ ਜਿਹੜੀ ਬਖਸ਼ਦੀ ਓ ਨਹੀਂ ਹੈ। ਜਿਹੜਾ ਬੰਦਾ ਇਹਦੀ ਝੂਠੀ ਗਵਾਹੀ ਦੇਗਾ, ਉਹਨੂੰ ਵੀ ਨਹੀਂ ਉਹਨੇ ਬਖਸ਼ਣਾ ਫਿਰ। ਇਸ ਕਰਕੇ ਮੈਂ ਸਾਰੇ ਪੱਤਰਕਾਰਾਂ ਦਾ ਬੜਾ ਧੰਨਵਾਦੀ ਹਾਂ ਕਿ ਬਾਈ ਜੀ, ਤੁਸੀਂ ਬੜਾ ਮੇਰੇ ਨਾਲ ਹਮਦਰਦੀ ਦਿਖਾਈ ਹੈ, ਪੰਜਾਬ ਦੇ ਲੋਕਾਂ ਨੇ ਮੇਰੇ ਨਾਲ ਹਮਦਰਦੀ ਦਿਖਾਈ ਹੈ। ਇੱਕ ਨਿਸ਼ਚਾ ਕੀਤਾ ਹੋਇਆ ਹੈ ਆਮ ਆਦਮੀ ਪਾਰਟੀ ਨੇ ਕਿ ਚੰਨੀ ਨੂੰ ਫੜ ਕੇ ਅੰਦਰ ਦੇਣਾ ਹੈ। ਉਹ ਨਿਸ਼ਚਾ ਇਹ ਕਦ ਪੂਰਾ ਕਰਦੇ ਆ? ਪਹਿਲਾਂ ਇਹ ਰੋਜ਼ ਮੈਨੂੰ ਬਦਨਾਮ ਕਰਨ ਦੇ ਵਿੱਚ ਲੱਗੇ ਹੋਏ ਆ, ਹਰ ਰੋਜ਼ ਕੋਈ ਨਾ ਕੋਈ ਗੱਲ ਕੱਢ ਲੈਂਦੇ ਆ। ਪੰਜਾਬ ਦੇ ਕਾਂਗਰਸੀਆਂ ਦਾ ਇਹੀ ਇਹਨਾਂ ਨੇ ਹਾਲ ਕਰਿਆ ਹੋਇਆ ਹੈ। ਲੇਕਿਨ ਜਦ ਦਿੱਲੀ ਦੇ ਵਿੱਚ ਇਹਨਾਂ ਪਰ ਕੋਈ ਗੱਲ ਹੁੰਦੀ ਹੈ, ਫਿਰ ਚੀਕਾਂ ਮਾਰਦੇ ਆ ਕਿ ਜੀ ਲੋ ਜੀ, ਅਸੀਂ ਤਾਂ ਇਮਾਨਦਾਰ ਹੈ, ਸਾਨੂੰ ਗਲਤ ਫੜ ਰਹੇ ਕਿ ਏਜੰਸੀਆਂ ਗਲਤੀ ਕਰ ਰਹੀਆਂ। ਉਰੇ ਤੇਰੀਆਂ ਏਜੰਸੀਆਂ ਗਲਤ ਨਹੀਂ ਕਰਦੀਆਂ ਬਈ? ਉਰੇ ਗਲਤ ਕਿਉਂ ਏਜੰਸੀਆਂ ਇਸ ਤਰ੍ਹਾਂ ਕਰਦੀਆਂ? ਪਰ ਫੇਰ ਵੀ ਆਪਾਂ ਰੱਬ ਦੀ ਤੇ ਲੋਕਾਂ ਦੀ ਦਰਗਾਹ ਦੇ ਸੱਚੇ ਆ। ਮੈਂ ਇਹੀ ਕਹਿਣਾ ਚਾਹੁੰਦਾ ਮੁੱਖ ਮੰਤਰੀ ਜੀ ਨੂੰ ਕਿ ਜੀ ਥੋੜ੍ਹਾ ਜਿਹਾ ਸੰਜੀਦਗੀ ਔਰ ਸੋਚ ਤੇ ਔਰ ਇਮਾਨਦਾਰੀ ਤੇ ਕੰਮ ਲਓ। ਪਰਮਾਤਮਾ ਦੀ ਦਰਗਾਹ ਸਭ ਨੇ ਜਾਣਾ ਹੈ, ਮੈਨੂੰ ਕੋਈ ਫਰਕ ਨਹੀਂ ਪੈਣਾ। ਤੁਸੀਂ ਛੇ ਮਹੀਨੇ ਲਵਾਓ ਮੇਰੇ, ਸਾਲ ਲਵਾਓ, ਪੰਜ ਸਾਲ ਲਵਾਓ ਅੰਦਰ, ਪਰਚੇ ਦਰਜ ਕਰੋ, ਲੇਕਿਨ ਇਹ ਜਿਹੜੀ ਤੁਸੀਂ ਝੂਠ ਦੀ ਰਵਾਇਤ ਪਾ ਰਹੇ, ਚੱਲਣੀ ਨਹੀਂ। ਇਹ ਚੰਗੀ ਗੱਲ ਨਹੀਂ ਹੈ ਪੰਜਾਬ ਵਾਸਤੇ ਔਰ ਲੋਕਾਂ ਵਾਸਤੇ। ਇਹ ਤੁਸੀਂ ਸੱਚਾਈ ਪਰ ਖੜ ਜਾਓ ਆ ਕੇ। ਠੀਕ ਹੈ, ਮੈਂ ਪੈਸੇ ਲਏ ਹੈ ਤਾਂ ਮੈਨੂੰ ਫੜ ਕੇ ਅੰਦਰ ਦਿਓ। ਮੈਂ ਇਸ ਗੱਲ ਤੇ ਕੋਈ ਤੁਹਾਡੇ ਤੇ ਕਿੰਤੂ ਪਰੰਤੂ ਨਹੀਂ ਕਰਦਾ, ਤੁਹਾਡੇ ਨਾਲ ਮੈਨੂੰ ਕੋਈ ਗੁੱਸਾ ਗਿਲਾ ਨਹੀਂ, ਤੁਹਾਡੇ ਨਾਲ ਮੇਰੀ ਕੋਈ ਲੜਾਈ ਨਹੀਂ, ਲੇਕਿਨ ਮੈਂ ਆਪਣੇ ਰੱਬ ਦੇ ਘਰ ਤੇ ਸੱਚਾ ਤੇ ਰੱਬ ਦੇ ਘਰ ਦੇ ਵਿੱਚ ਅਰਦਾਸ ਕਰ ਦਿੱਤੀ ਹੈ। ਇਸ ਤੋਂ ਬਾਅਦ ਮੈਂ ਹੋਰ ਕੁਝ ਕਹਿਣਾ ਨਹੀਂ। ਜੇ ਫੇਰ ਵੀ ਤੁਸੀਂ ਕੁਝ ਕਹਿਣਾ, ਪੱਤਰਕਾਰਾਂ ਨੂੰ ਪੁੱਛਣਾ।
ਚੰਨੀ ਸਾਹਿਬ, ਜਿਹੜਾ ਉਹ ਕਹਿ ਰਹੇ ਨੇ ਕਿ ਫੋਟੋ ਵੀ ਦਵਾਂਗਾ, ਜਗ੍ਹਾ ਵੀ ਦੱਸਾਂਗਾ, ਦੋ ਵਜੇ ਤੱਕ ਦਾ ਟਾਈਮ ਕਹਿ ਰਹੇ ਕਿ ਮੇਰੇ ਕੋਲ ਫੋਟੋ ਵੀ ਹੈ, ਜਗ੍ਹਾ ਵੀ ਹੈ, ਥਾਂ ਵੀ।
ਦੇਖੋ ਵੀਰ ਜੀ, ਮੈਂ ਫੇਰ ਕਹਿਣਾ ਕਿ ਮੈਂ ਸਹੁੰ ਖਾ ਚੁੱਕਿਆ ਕਿ ਜੀ ਮੈਂ ਕਿਸੇ ਨੂੰ ਨਹੀਂ ਕਿਹਾ ਕਿ ਜੀ ਤੂੰ ਮੇਰੇ ਭਤੀਜੇ ਨੂੰ ਮਿਲ ਲੈ। ਮੇਰੇ ਪਰ ਤਾਂ ਇਹੀ ਐਲੀਗੇਸ਼ਨ ਹੈ ਨਾ ਕਿ ਤੂੰ ਆਪਣੇ ਭਾਣ, ਮੈਂ ਮੇਰੇ ਪਾਸ ਬੰਦਾ ਆਇਆ, ਮੈਂ ਕਹਿਤਾ ਕਿ ਜੀ ਮੇਰੇ ਭਾਣਜੇ ਨੂੰ ਮਿਲ ਲੈ, ਉਹਦੇ ਨਾਲ ਸੌਦਾ ਕਰ ਲੈ ਜਾ ਕੇ, ਇਹੀ ਐਲੀਗੇਸ਼ਨ ਲਗਾਇਆ ਨਾ। ਮੈਂ ਇਸ ਗੱਲ ਦੀ ਸਹੁੰ ਖਾ ਚੁੱਕਿਆ ਕਿ ਮੈਂ ਕਿਸੇ ਨੂੰ ਇਹ ਗੱਲ ਨਹੀਂ ਕਹੀ। ਮੇਰੇ ਪਾਸ ਇੱਕ ਨਹੀਂ ਹਜ਼ਾਰ ਆਏ ਹੋਣਗੇ, ਫੋਟੋਆਂ ਹਜ਼ਾਰ ਹੋਣਗੀਆਂ, ਇਸ ਗੱਲ ਦੀ ਮੈਂ ਕੋਈ ਗਾਰੰਟੀ ਨਹੀਂ ਦਿੰਦਾ। ਇਹ ਗੱਲ ਮੈਂ ਉਸ ਦਿਨ ਵੀ ਕਹਿਤੀ ਸੀ ਗੁਰਦੁਆਰਾ ਸਾਹਿਬ ਵੀ, ਅੱਜ ਵੀ ਰਿਪੀਟ ਕਰ ਰਿਹਾ। ਲੇਕਿਨ ਮੈਂ ਇਸ ਗੱਲ ਤੇ ਖੜਾ ਹਾਂ ਕਿ ਮੈਂ ਕਿਸੇ ਨੂੰ ਭੇਜਿਆ ਨਹੀਂ ਕਿ ਤੂੰ ਪੈਸੇ ਦੇ ਉਹਨੂੰ। ਇਹ ਗੱਲ ਤੇ ਮੈਂ ਅੱਜ ਵੀ ਸੱਚਾ ਤੇ ਉਦੋਂ ਵੀ ਸੱਚਾ ਸੀ।
ਚੰਨੀ ਸਾਹਿਬ, ਐਦਾਂ ਹੋ ਸਕਦਾ ਕਿ ਤੁਹਾ- ਤੁਸੀਂ ਕਹਿ ਰਹੇ ਹੋ ਕਿ ਤੁਸੀਂ ਨਹੀਂ ਕਿਹਾ, ਤੁਹਾਡੀ ਆੜ ਦੇ ਵਿੱਚ ਕਿਸੇ ਹੋਰ ਵਿਅਕਤੀ ਨੇ ਕਹਿ ਦਿੱਤਾ ਹੋਵੇ ਜਾਂ ਜਿਵੇਂ ਭਾਂਜੇ ਦਾ ਜ਼ਿਕਰ ਕਰ ਰਹੇ ਨੇ।
ਮੈਂ ਜੀ ਆਪਣੇ ਭਤੀਜੇ ਭਾਣਜਿਆਂ ਦੇ ਪੁੱਛ ਲਿਆ। ਮੈਂ ਸਪੈਸ਼ਲੀ ਅੱਜ ਇੱਕ ਪ੍ਰੋਗਰਾਮ ਵਿੱਚ ਸੀਗਾ ਜਦ ਇਹ ਟਵੀਟ ਆਇਆ, ਉਸ ਤੋਂ ਬਾਅਦ ਆਪਣੇ ਬੜੇ ਭਾਈ ਦੇ ਘਰ ਗਿਆ, ਫਿਰ ਮੈਂ ਛੋਟੇ ਭਾਈ ਦੇ ਘਰ ਗਿਆ, ਉਹਨਾਂ ਦੇ ਮੁੰਡਿਆਂ ਨੂੰ ਬਿਠਾ ਕੇ ਪੁੱਛਿਆ। ਫਿਰ ਮੈਂ ਕਿਸੇ ਨੂੰ ਸੁਨੇਹਾ ਕਰਿਆ ਕਿ ਜੀ ਹਨੀ ਨੂੰ ਪੁੱਛ ਲਓ। ਉਹ ਬੰਦੇ ਨੇ ਜਾ ਕੇ ਹਨੀ ਨੂੰ ਪੁੱਛਿਆ। ਮੈਨੂੰ ਸਾਰਿਆਂ ਨੇ ਕਿਹਾ ਜੀ ਸਾਡੀ ਕੋਈ ਗੱਲਬਾਤ ਨਹੀਂ। ਫੇਰ ਵੀ ਇੱਕ ਕੋਈ ਐਲੀਗੇਸ਼ਨ ਲਗਾਉਣਾ ਚਾਹੁੰਦੇ ਤਾਂ ਖੁਸ਼ੀ ਨਾਲ ਲਗਾਉਣ।
ਚੰਨੀ ਸਾਹਿਬ, ਸੀਐਮ ਕਾਫੀ ਰਹੇ ਪੰਜਾਬ ਦੇ, ਕਿੰਨੀ ਵਾਰ ਆਏ, ਪਰ ਤੁਹਾਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ, ਕੀ ਗੱਲ?
ਇਹ ਜਿਹੜੀ ਗੱਲ ਹੈ ਕਿ ਤੁਸੀਂ ਮੇਰੇ ਤੇ ਇਹ ਪੁੱਛਿਆ ਕਿ ਮੈਨੂੰ ਹੀ ਕਿਉਂ ਟਾਰਗੇਟ ਕੀਤਾ ਜਾਂਦਾ ਹੈ। ਸੀਐਮ ਤਾਂ ਪੰਜਾਬ ਦੇ ਹੋਰ ਵੀ ਰਹੇ ਹੈ, ਲੇਕਿਨ ਪਤਾ ਨਹੀਂ ਕਿਆ ਉਹ ਪਤੰਦਰ ਬਣ ਕੇ ਟੱਕਰਦੇ ਹੋਣੇ। ਮੈਂ ਸ਼ਰੀਫ ਜਿਹਾ ਬੰਦਾ ਹਾਂ ਜਾਂ ਗਰੀਬ ਘਰ ਚ ਉੱਠ ਕੇ ਆਇਆ ਹੋਇਆ, ਇਹ ਇਹ ਤਾਂ ਹੁਣ ਇਹੀ ਜਾਣਦੇ ਆ। ਲੇਕਿਨ ਇਹ ਗੱਲ ਸਾਰਾ ਪੰਜਾਬ ਇਹ ਪੁੱਛ ਰਿਹਾ ਇਹਨਾਂ ਤੋਂ ਕਿ ਯਾਰ ਤੁਹਾਨੂੰ ਚੰਨੀ ਦਿਖੀ ਜਾਂਦਾ ਤਿੰਨ ਮਹੀਨੇ ਵਾਲਾ ਮੁੱਖ ਮੰਤਰੀ, ਹੋਰ ਕੋਈ ਦਿਖਦਾ ਹੀ ਨਹੀਂ। ਸਾਰਾ ਦਿਨ ਚੰਨੀ ਚੰਨੀ ਚੰਨੀ, ਕਿਆ ਖਤਰਾ ਹੈ ਚੰਨੀ ਤੇ ਤੁਹਾਨੂੰ? ਕਿਆ ਲੋਕਾਂ ਦੇ ਵਿੱਚ ਆ ਮੇਰੀ ਪੀਐਚਡੀ ਕਿਆ ਹੋ ਗਈ? ਇਹ ਹਰ ਕਿਸੇ ਦੇ ਬੱਚੇ ਪੜ੍ਹਦੇ ਆ ਯਾਰ, ਮੇਰਾ ਸ਼ੌਕ ਹੈ ਪੜ੍ਹਾਈ, ਮੈਂ ਹੁਣ ਢਹਿੰਦੀ ਉਮਰ ਵਿੱਚ ਵੀ ਪੜ੍ਹ ਰਿਹਾ ਤੇ ਅਖੀਰ ਤੱਕ ਪੜ੍ਹਦੇ ਰਹਿਣਾ। ਅੱਗੇ ਵੀ ਪੜ੍ਹਾਈ ਸ਼ੁਰੂ ਕਰਤੀ, ਕਿਤਾਬਾਂ ਲਿਆਂਦੀਆਂ, ਉੱਥੇ ਤਾੜੀਆਂ ਕਿਆ ਵੱਜ ਗਈਆਂ, ਉਹੀ ਤੇ ਟੂਪੀ ਜਾਂਦੇ। ਦੂਏ ਦਿਨ ਆਹ ਆ ਗਿਆ ਕਿ ਜੀ ਆਹ ਇਹਦੇ ਭੰਡੀ ਪ੍ਰਚਾਰ ਸ਼ੁਰੂ ਕਰ ਦਿਓ। ਉਹ ਭਾਈ ਜਿਹੜਾ ਕੁਝ ਕਰਨਾ ਕਰ ਲਓ।
ਚੰਨੀ ਸਾਹਿਬ, ਤੁਸੀਂ ਜ਼ਿਕਰ ਕੀਤਾ ਕਿ ਮੈਂ ਆਪਣੇ ਭਾਈਆਂ ਨੂੰ ਪੁੱਛ ਲਿਆ, ਭਤੀਜੇ ਨੂੰ ਪੁੱਛ ਲਿਆ, ਹਨੀ ਨੂੰ ਵੀ ਪੁੱਛਿਆ। ਹਨੀ ਤੋਂ ਦਸ ਕਰੋੜ ਦੀ ਰਿਕਵਰੀ ਦਾ ਦਾਅਵਾ ਈਡੀ
ਯਾਰ ਵੀਰ ਜੀ, ਇਹ ਗੱਲਾਂ ਇਹ ਗੱਲਾਂ ਬਹੁਤ ਹੋ ਲੀਆਂ।
ਸਰ, ਸਰ, ਇੱਕ ਵਾਰੀ
ਇਹ ਇਹ ਸੁਣ ਲਓ।
ਇਹਦੇ ਵਿੱਚ ਭਾਈ ਸਾਹਿਬ ਜੀ, ਐਦਾਂ ਮੈਂ ਤੁਹਾਨੂੰ ਬੇਨਤੀ ਕਰਾਂ ਕਿ ਇਹਦਾ ਪਰਚਾ ਚੱਲ ਲਿਆ ਉੱਥੇ, ਪਰਚੇ ਦੇ ਵਿੱਚ ਉਹਨੂੰ ਫੜ ਕੇ ਅੰਦਰ ਦੇ ਲਿਆ, ਪਰਚੇ ਵਾਲਿਆਂ ਨੇ ਉਹਨੂੰ ਘਸੀੜ ਲਿਆ, ਕਿੰਨੇ ਦਿਨਾਂ ਦਾ ਉਹਦਾ ਰਿਮਾਂਡ ਰਿਹਾ, ਜੋ ਸੀਗਾ ਉਹਨਾਂ ਨੇ ਦਸਤਾਵੇਜ਼ ਬਣਾ ਕੇ ਕੋਰਟ 'ਚ ਪੇਸ਼ ਕਰਤਾ ਹੈ।
ਜੀ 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 ਸਰ ਜੀ। ਬਿਲਕੁਲ। ਨਹੀਂ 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 ਉਹੀ ਪੁੱਛ ਰਹੇ ਕਿ ਕੈਸ਼ ਦੇ ਬਾਰੇ ਤੁਸੀਂ ਸਵਾਲ ਪੁੱਛਿਆ ਕਿ ਇੰਨਾ ਕੈਸ਼ ਕਿਵੇਂ ਆਇਆ ਜਾਂ ਕੀ?
ਉਸੇ ਗੱਲ ਨੂੰ ਮੇਰੇ ਨਾਲ ਕਾਹਦੇ ਵਾਸਤੇ ਜੋੜੀ ਜਾਂਦੇ? ਯਾਰ ਮੇਰੀ ਗੱਲ ਸੁਣੋ, ਅੱਜ ਮੈਂ ਵੀ ਕਿਸੇ ਨੂੰ ਭੇਜਿਆ ਉਹਦੇ ਘਰ ਪੁੱਛਣ ਵਾਸਤੇ ਵੀ ਭਾਈ ਤੈਂ ਤਾਂ ਨਹੀਂ ਮੈਨੂੰ ਕੋਈ ਸਿਆਪਾ ਖੜਾ ਕਰਿਆ ਹੈ ਜਾਂ? ਉਹ ਕਹਿੰਦਾ ਜੀ ਨਹੀਂ, ਮੇਰੀ ਕੋਈ ਗੱਲ ਨਹੀਂ। ਫਿਰ ਦੱਸੋ ਮੈਂ ਇਸ ਤੋਂ ਜ਼ਿਆਦਾ ਕੀ ਕਰ ਸਕਦਾ?